ਤੁਸੀਂ ਤੇ ਬੜੇ ਵਿਦਵਾਨ ਹੋ। ਕਹਿੰਦੇ ਤੁਸੀਂ ਉਦੋਂ ਅਪਵਿੱਤਰ ਸੋ? ਕਹਿੰਦੇ ਹਾਂ ਜੀ, ਮੈਂ ਤੇ ਅਪਵਿੱਤਰ ਸਾਂ, ਮੈਂ ਤੇ ਸ਼ੋਚ ਕਰਕੇ ਆ ਰਿਹਾ ਸਾਂ। ਪੰਡਿਤ ਜੀ ਕਹਿੰਦੇ ਫਿਰ ਸ- ਪਵਿੱਤਰ ਕਿਹੜੀ ਗੱਲ ਨਾਲ ਤੂੰ ਆ ਕੇ ਹੋਇਆ? ਕਹਿੰਦੇ ਜੀ ਮੈਂ ਆ ਕੇ ਪਾਣੀ ਦੇ ਨਾਲ ਇਸ਼ਨਾਨ ਕੀਤਾ, ਜਲ ਨਾਲ ਇਸ਼ਨਾਨ ਕੀਤਾ ਹੈ, ਸਰੀਰ ਨੂੰ ਧੋਤਾ ਹੈ, ਆਪਣੇ ਸਰੀਰ ਨੂੰ ਸ਼ੁੱਧ ਕੀਤਾ ਹੈ, ਪਵਿੱਤਰ ਕੀਤਾ ਮੈਂ ਸਰੀਰ ਨੂੰ, ਹੁਣ ਮੈਂ ਪਵਿੱਤਰ ਹਾਂ। ਕਬੀਰ ਸਾਹਿਬ ਕਹਿੰਦੇ ਦੁਬਾਰਾ ਦੱਸੀ, ਕਾਹਦੇ ਨਾਲ ਪਵਿੱਤਰ ਹੋਇਆ? ਕਹਿੰਦੇ ਜੇ ਪਾਣੀ ਨਾਲ ਇਸ਼ਨਾਨ ਕੀਤਾ ਹੈ। ਕਬੀਰ ਸਾਹਿਬ ਕਹਿੰਦੇ ਨੇ ਵੀ ਠੀਕ ਹੈ, ਪਾਣੀ ਨੇ ਤੇਰੇ ਸਰੀਰ ਦੀ ਮੈਲ ਲਾਹਤੀ, ਤੇ ਜੇ ਪਾਣੀ ਮੈਲਾ ਹੋ ਜੇ ਉਹ ਕਦੇ ਨਾਲ ਪਵਿੱਤਰ ਹੋਏਗਾ ਫਿਰ? ਹੁਣ ਉਹ ਵੀ ਕਬੀਰ ਸਾਹਿਬ ਸਨ ਵੀ ਜੇ ਪਾਣੀ ਪਾਣੀ ਮੈਲਾ ਹੋ ਜਾਏ ਉਹ ਕਦੇ ਨਾਲ ਪਵਿੱਤਰ ਹੋਏਗਾ? ਤੇ ਕਹਿਣ ਲੱਗਾ ਜੀ ਪਾਣੀ ਹਵਾ ਦੇ ਨਾਲ ਪਵਿੱਤਰ ਹੁੰਦਾ ਹੈ। ਆ ਜਿੰਨੇ ਛੱਪੜਾਂ ਦੇ ਪਾਣੀ ਨੇ ਨਾ, ਇਹ ਹਵਾ ਚੱਲਦੀ ਹੈ ਤੇ ਹਵਾ ਇਹਨਾਂ ਨੂੰ ਪਵਿੱਤਰ ਕਰਦੀ ਹੈ। ਜਿੰਨਾ ਚਿਰ ਗੰਦ ਹੁੰਦਾ ਇਹਨਾਂ ਵਿੱਚ, ਹਵਾ ਚੱਲ ਕੇ ਫਿਰ ਪਵਿੱਤਰ ਹੋ ਜਾਂਦੇ ਨੇ। ਦਰਿਆ ਪਵਿੱਤਰ ਹਵਾ ਕਰਦੀ ਹੈ। ਉਹਨੇ ਕਿਹਾ ਜੀ ਹਵਾ ਚੱਲਦੀ ਏ ਤੇ ਹਵਾ ਦੇ ਨਾਲ ਉਹ ਪਾਣੀ ਜਿਹੜਾ ਪਵਿੱਤਰ ਹੋ ਜਾਂਦਾ।